ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। 4 ਕਿਲੋਮੀਟਰ, 3 ਕਿਲੋਮੀਟਰ ਕੋਟਕਪੂਰੇ ਤੋਂ ਇਹ ਬਠਿੰਡੇ ਵਾਲੇ ਪਾਸੇ ਦਾ ਪਿੰਡ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਪਹਿਲਾਂ ਵੀ ਬਹੁਤ ਵੀਡੀਓ ਬਾਈ ਕੋਲੋਂ ਬਣਾਈਆਂ ਹੈ, ਕਿਉਂਕਿ ਵਪਾਰ ਦਾ ਇਸ ਵੀਰ ਦਾ ਕੰਮ ਹੈ ਤੇ ਰੂਟੀਨ 'ਚ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ 'ਚ ਦੋ ਗਾਵਾਂ ਦਿਖਾਊਂਗਾ ਤੇ ਦੋਨੇ ਹੀ ਜਰਸੀ ਹੈ। ਸੋ ਜਿਹਨੂੰ ਜਰਸੀ ਪਸੰਦ ਹੈ ਉਹਦੇ ਵਾਸਤੇ ਵੀਡੀਓ ਖਾਸ ਹੋਊਗੀ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆਪਦੀ ਸਮਝ ਨਾਲ ਖਰੀਦਣਾ ਹੈ ਤੇ ਨੰਬਰ ਸਿੱਧਾ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਤੁਸੀਂ ਮਾਲਕ ਨਾਲ ਹੀ ਗੱਲ ਕਰੋਗੇ ਇਹਨਾਂ ਗਾਵਾਂ ਸੰਬੰਧੀ। ਸ਼ੁਰੂਆਤ ਕਰਦੇ ਹਾਂ। ਬੜੀ ਸੋਹਣੀ ਵੈੜ ਪਹਿਲੇ ਨੰਬਰ ਤੇ, ਗਾਂ ਦੂਜੇ ਨੰਬਰ ਵਾਲੀ ਵੀ ਬਹੁਤ ਸੋਹਣੀ ਹੈ, ਪਰ ਉਹਨੂੰ ਜਿਵੇਂ ਬੱਧੀਆਂ ਉਸੇ ਤਰੀਕੇ ਨਾਲ ਦਿਖਾ ਦਿੰਦੇ ਹਾਂ। ਸ਼ੁਰੂਆਤ ਇਸ ਵੈੜ ਤੋਂ ਆਪਾਂ ਅੱਜ ਦੀ ਇਸ ਵੀਡੀਓ ਦੀ ਕਰਦੇ ਹਾਂ। ਮਿਲਦੇ ਹਾਂ ਬਾਈ ਨੂੰ। ਲੱਖੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਦੋ ਨਗ ਅੱਜ ਲੱਖੇ ਆਪਾਂ ਦਿਖਾ ਰਹੇ ਹਾਂ ਜਰਸੀ।
ਜਰਸੀ ਦੋ ਨਗ।
ਕਿੰਨਵਾਂ ਸੂਆ ਪਹਿਲੇ ਨੰਬਰ ਵਾਲੀ?
ਇਹ ਪਹਿਲਾ ਸੂਆ, ਦੋ ਦੰਦ ਆ ਜੀ।
ਦਿਨ ਕਿੰਨੇ ਲਊ?
ਦਿਨ ਆਪਾਂ ਨੂੰ 26 ਤਰੀਕ ਨੂੰ ਪੂਰੇ ਦੱਸਿਆ ਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਦੋਨਾਂ ਦੇ ਫੋਨ ਤੇ ਹੋਣਗੇ ਜੀ।
ਖੋਲੀ ਇਹਨੂੰ ਦੋਸਤੋ, ਰੇਟ ਫੋਨ ਤੇ ਹੀ ਹੈ।
ਇਹਦੇ ਸੈਕਸਡ ਸੀਮਨ ਲੱਗਿਆ ਦੱਸਿਆ ਜੀ ਆਪਾਂ ਨੂੰ, ਪਰ ਆਪਣੀ ਗਾਰੰਟੀ ਕੋਈ ਨਹੀਂ।
ਠੀਕ ਹੈ। ਸੋ ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸਣ ਮੁਤਾਬਕ ਸੀਮਨ 6 ਹੈ, ਪਰ ਵੱਛੇ 6 ਸੀਮਨ ਚੋਂ ਵੀ ਆ ਜਾਂਦੇ ਆ। 90% ਰਿਜ਼ਲਟ, 95% ਹੁੰਦਾ 6 ਦਾ। ਸੋ ਢਾਂਚਾ ਵੈੜ ਦਾ ਸੋਹਣਾ ਦੋਸਤੋ, ਸੂਆ ਇਹਨੇ ਪਹਿਲਾ ਸੂਣਾ, ਦੋ ਦੰਦ ਹੈ, ਚੰਗਾ ਕੱਦ, ਚੰਗੀ ਸੋਹਣੀ ਸੰਭੀ ਵੀ ਹੈ, ਨਰੋਈ ਹੈ। ਜਰਸੀਆਂ ਦੇ ਹਿਸਾਬ ਤੇ ਕੱਦ ਦੀ ਗੱਲ ਕੀਤੀ ਹੈ, ਸੋਹਣੇ ਸਟਰਕਚਰ ਦੀ ਵੈੜ ਹੈ, ਪਹਿਲਾ ਸੂਆ। ਰੰਗ ਵੀ ਬਹੁਤ ਸੋਹਣਾ ਦੋਸਤੋ, ਜਿਹੜਾ ਜਰਸੀ ਦਾ ਆਲ ਟਾਈਮ ਫੇਵਰਟ ਰਹਿੰਦਾ ਉਹ ਰੰਗ ਹੈ। ਲੱਖੇ ਫੇਰ ਮੋੜੀ ਬਈ ਇੱਕ ਵਾਰਾਂ ਸੋ ਇੱਕ ਗੇੜਾ ਹੋਰ ਕਢਾਉਣੇ ਦੋਸਤੋ ਇਸ ਵੈੜ ਦਾ ਆਪਾਂ।
ਮੋੜ ਦੋ। ਬਾਕੀ ਵੀਡੀਓ ਬਾਈ ਆਪਣੀਆਂ ਹੁਣ ਰੂਟੀਨ 'ਚ ਹੀ ਆਇਆ ਕਰਨੀਆਂ।
ਠੀਕ ਹੈ। ਸੋ ਵੀਡੀਓ ਬਾਈ ਕਹਿੰਦਾ ਵੀ ਹੁਣ ਰੂਟੀਨ 'ਚ ਹੀ ਦਿਖਾਉਂਦੇ ਰਵਾਂਗੇ। ਵੈਸੇ ਇੱਥੋਂ ਬਹੁਤ ਵੀਡੀਓ ਬਣਾਈ ਦੀਆਂ ਪਹਿਲਾਂ ਤੋਂ ਹੀ, ਜਦੋਂ ਚੈਨਲ ਚੱਲਿਆ। ਸੋ ਸੋਹਣੇ ਸਟਰਕਚਰ ਦੀ ਵੈੜ ਤੁਸੀਂ ਹੁਣ ਪਹਿਲੇ ਨੰਬਰ ਤੇ ਦੇਖ ਰਹੇ ਹੋ। ਫਿਟਿੰਗ ਵਾਲਾ ਪ੍ਰੋਪਰ ਹਵਾਨਾ ਦੱਸੋ। ਭਲੂਣ ਥੋੜੀ ਥੋੜੀ ਚੱਕਣੀ ਸ਼ੁਰੂ ਕਰਤੀ ਹੈ, ਜਦੋਂ ਦੁੱਧ ਤੇ ਆ ਜੂਗੀ ਉਹ ਹਵਾਨੇ ਦਾ ਰੁਖ ਦੇਖਿਓ ਇਹ ਕਿੱਦਾਂ ਦਾ ਬਣਦਾ। ਪਹਿਲਾ ਸੂਆ, ਪਹਿਲੇ ਨੰਬਰ ਤੇ ਦੋ ਦੰਦ ਵੈੜ ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ 'ਚ। ਇਸ ਤੋਂ ਅੱਗੇ ਜਿਹੜੀ ਗਾਂ ਦਿਖਾਉਣੀ ਦੋਸਤੋ, ਉਹ ਵੀ ਬੜੀ ਚੰਗੀ ਗਾਂ ਜਰਸੀ ਨਸਲ ਦੇ ਵਿੱਚ। ਹਵਾਨਾ ਪਛਾਣ ਨੂੰ ਅੱਗੇ ਨੂੰ ਤੁਹਾਨੂੰ ਚੰਗਾ ਦਿਸੂਗਾ ਇਹਦਾ। ਇਹ ਕਿੰਨਵਾਂ ਸੂਆ ਬਾਈ ਦੋ ਨੰਬਰ?
ਇਹ ਦੂਜਾ ਸੂਆ ਬਾਈ। ਤੇ ਇਹਦੇ 30 ਤਰੀਕ ਨੂੰ ਦਿਨ ਪੂਰੇ ਆ ਜੀ।
30 ਨੂੰ, ਠੀਕ ਹੈ।
21 22 ਕਿਲੋ ਦੁੱਧ ਇਹਦਾ ਪਹਿਲਾਂ ਦਾ ਦਿੱਤਾ ਬਾਈ।
ਠੀਕ ਹੈ।
ਵਧੀਆ ਚੰਗੇ ਘਰੋਂ ਆਈ ਵੀ ਹੈ।
ਤੋਰੀ ਨੂੰ ਦੋਸਤੋ, ਸੂਆ ਦੂਜਾ, 30 ਤਰੀਕ ਨੂੰ ਇਹਦੇ ਦਿਨ ਪੂਰੇ ਆ। 23 ਤਰੀਕ ਅੱਜ ਜਦੋਂ ਵੀਡੀਓ ਬਣਾ ਰਹੇ ਹਾਂ, 22 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਦੋਸਤੋ, ਦੀਵਾਲੀ ਤੋਂ ਅਗਲਾ ਦਿਨ ਵਿਸ਼ਵਕਰਮਾ ਡੇ ਹੈ। ਸੋ ਇਹ ਵੈੜ ਦੂਜਾ ਸੂਆ ਸੂੰਦੀ ਹੈ, ਹਵਾਨੇ ਤੇ ਨਾੜਾਂ ਸੋਹਣੀਆਂ, ਢਾਂਚਾ ਤੁਸੀਂ ਇਹਦਾ ਦੇਖ ਲਓ, ਲੰਬਾਈ ਫੁੱਲ ਆ ਦੋਸਤੋ, ਹਾਈਟ ਦੂਜੀ ਵੈੜ ਨਾਲੋਂ ਥੋੜੀ ਇਹਦੀ ਘੱਟ।
ਮੋੜ ਲਈ ਲੱਖੇ ਨੂੰ ਵੀ ਬਾਈ। ਸੋ ਇਹ 2 ਨੰਬਰ ਤੇ ਦੂਜਾ ਸੂਆ ਤੁਹਾਨੂੰ ਗਾਂ ਦਿਖਾ ਰਹੇ ਹਾਂ ਦੋਸਤੋ। ਦਿਨ ਹਜੇ ਇਹ ਵੀ ਲਊਗੀ ਹਫਤਾ 10 ਦਿਨ। ਸੋ ਜਿਹਨੂੰ ਪਸੰਦ ਆਉਂਦੀ ਹੈ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਦੋ ਜਰਸੀ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ ਤੇ ਦੋਨੇ ਹੀ ਦਿਖਾਤੀਆਂ। ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਗਾਂ ਜਿਹੜੀ ਵੀ ਜੱਚਦੀ ਹੈ ਤਾਂ ਉਹਦੀ ਤਸੱਲੀ ਤੁਸੀਂ ਕਰੋਗੇ ਆ ਕੇ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਸੋ ਢਾਂਚੇ, ਹਾਈਟ, ਉਹਦੀ ਜੱਜਮੈਂਟ ਵੀਡੀਓ 'ਚੋਂ ਕਰ ਲਿਓ, ਪਾਸ ਕੋਲ ਆ ਕੇ ਕਰੋਗੇ। ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।